ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਬੀਬੀ ਪ੍ਰਭਲੀਨ ਕੌਰ ਜੀ ਦੇ ਬਾਰੇ, ਜੋ ਕਿ ਕੀਰਤਨੀਆ ਹਨ ਦਿੱਲੀ ਦੇ, ਠੀਕ ਹੈ। ਆਪਾਂ ਉਹਨਾਂ ਬਾਰੇ ਗੱਲ ਕਰਾਂਗੇ ਕਿ ਉਹਨਾਂ ਦਾ ਜਨਮ ਕਿੱਥੇ, ਕਦੋਂ ਤੇ ਉਹਨਾਂ ਦੇ ਮਾਤਾ ਪਿਤਾ ਕੌਣ ਨੇ, ਤੇ ਆਪਾਂ ਉਹਨਾਂ ਦੀ ਲਾਈਫ ਦੇ ਬਾਰੇ ਤੁਹਾਨੂੰ ਦੱਸਾਂਗੇ ਕਿ ਉਹ ਕਿੰਨੇ ਸਾਲਾਂ ਦੇ ਨੇ ਤੇ ਉਹ ਕੀ ਕੀ ਕਰ ਰਹੇ ਨੇ ਤੇ ਉਹਨਾਂ ਕੀਰਤਨ ਕਿਉਂ ਛੱਡਿਆ ਹੈ, ਅਸਲ ਵਜ੍ਹਾ ਦੱਸਾਂਗੇ। ਤੇ ਹੁਣ ਉਹਨਾਂ ਨੇ ਕੱਲ੍ਹ ਵਾਲਾ ਵਲੌਗ ਤੁਸੀਂ ਦੇਖਿਆ ਹੀ ਹੋਣਾ ਹੈ, ਉਹ ਕਿਉਂ ਅਪਲੋਡ ਕੀਤਾ ਹੈ, ਇਹਨਾਂ ਗੱਲਾਂ ਬਾਰੇ ਆਪਾਂ ਗੱਲ ਕਰਾਂਗੇ। ਤੇ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਉਹਨਾਂ ਦੇ ਜਨਮ ਤੋਂ ਲੈ ਕੇ ਅੱਜ ਤੱਕ ਦੀ ਆਪਾਂ ਜੋ ਉਹਨਾਂ ਨਾਲ ਹੋ ਰਿਹਾ ਹੈ, ਉਹਨਾਂ ਵਿਵਾਦਾਂ ਦੇ ਬਾਰੇ। ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਜ਼ਰੂਰ ਦੇਖਿਆ ਜੇ, ਤਾਂ ਹੀ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ, ਕਿਉਂਕਿ ਬਾਅਦ ਵਿੱਚ ਤੁਸੀਂ ਕੋਈ ਨਾ ਕੋਈ ਸਵਾਲ ਇਹੋ ਜਿਹਾ ਕੀਤਾ ਹੁੰਦਾ ਹੈ ਜਿਹਦਾ ਆਨਸਰ ਵਿੱਚ ਦਿੱਤਾ ਹੁੰਦਾ ਹੈ, ਪਰ ਤੁਸੀਂ ਸਕਿੱਪ ਹੋਣ ਦੇ ਕਰਕੇ ਨਹੀਂ ਦੇਖ ਸਕਦੇ ਹੁੰਦੇ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਪ੍ਰਭਲੀਨ ਕੌਰ ਦਾ ਜਨਮ 5 ਦਸੰਬਰ 2000 ਦੇ ਵਿੱਚ ਹੋਇਆ ਹੈ, ਦਿੱਲੀ ਦੇ ਵਿੱਚ ਹੋਇਆ ਹੈ ਉਸ ਦਾ ਜਨਮ। ਉਸ ਦੇ ਘਰ ਵਿੱਚ ਮਾਤਾ ਪਿਤਾ ਤੇ ਉਸ ਦਾ ਇੱਕ ਭਰਾ, ਠੀਕ ਹੈ। ਉਸ ਦੇ ਪਿਤਾ ਦਾ ਨਾਂ ਹੈਗਾ ਚਰਨਜੀਤ ਸਿੰਘ, ਤੇ ਜੋ ਕਿ ਉਹ ਵੀ ਇੱਕ ਸਿੱਖ ਪਰਿਵਾਰ ਵਿੱਚੋਂ ਹੀ ਹਨ, ਤੇ ਉਸ ਦਾ ਇੱਕ ਭਰਾ ਹੈ ਜਿਸ ਦਾ ਨਾਂ ਜਸਕਰਨ ਸਿੰਘ ਹੈ, ਠੀਕ ਹੈ। ਤੇ ਉਹ ਆਪਦੇ ਭਰਾ ਵੀ ਉਹਨਾਂ ਦੇ ਜਥੇ ਦੇ ਵਿੱਚ ਹੀ ਹੈਗੇ ਨੇ ਕਿ ਉਹਨਾਂ ਦੇ ਨਾਲ ਹੀ ਕੀਰਤਨ ਵਗੈਰਾ ਕਰਦੇ ਨੇ, ਠੀਕ ਹੈ। ਤੇ ਇਹਨਾਂ ਨੇ ਜਿਹੜਾ ਕੀਰਤਨ ਜਥਾ ਏ ਉਹ 2006 ਦੇ ਵਿੱਚ ਸ਼ੁਰੂ ਕੀਤਾ ਸੀ। ਇਹਨਾਂ ਦੀ ਮਾਤਾ ਜੀ ਨੂੰ ਬਹੁਤ ਮਤਲਬ ਪ੍ਰੇਮ ਕਹਿ ਲਓ ਇਹ ਸੀ, ਉਹਨਾਂ ਦਾ ਇਹ ਸੀ ਕਿ ਮੇਰੇ ਬੱਚੇ ਕੀਰਤਨ ਵਗੈਰਾ ਅੱਗੇ ਕਰਨ, ਠੀਕ ਹੈ। ਇਸ ਤਰ੍ਹਾਂ ਉਹਨਾਂ ਦਾ ਰੁਖ ਇੱਧਰਲੀ ਸਾਈਡ ਹੋਇਆ ਸੀ। ਤੇ 2006 ਦੇ ਵਿੱਚ ਇਹਨਾਂ ਨੇ ਬਾਲਾ ਪ੍ਰੀਤਮ ਕੀਰਤਨ ਜਥਾ ਰੱਖਿਆ ਸੀ ਨਾਮ ਦਿੱਲੀ ਵਾਲੇ, ਠੀਕ ਹੈ। ਤੇ ਉਸ ਤੋਂ ਲਗਾਤਾਰ ਹੁੰਦਾ ਗਿਆ। ਤੇ ਉਸ ਤੋਂ ਬਾਅਦ ਇੱਕ ਟਾਈਮ ਇਹੋ ਜਿਹਾ ਆਇਆ ਜਦੋਂ ਉਹਨਾਂ ਦੀ ਮਾਤਾ ਤੇ ਬਹੁਤ ਹੀ ਦੁੱਖਾਂ ਦਾ ਪਹਾੜ ਕਹਿ ਸਕਦੇ ਹਾਂ ਟੁੱਟਿਆ ਕਿ ਉਹਨਾਂ ਨੂੰ ਕੈਂਸਰ ਦੀ ਬਿਮਾਰੀ ਹੋ ਗਈ ਸੀ, ਬ੍ਰੇਨ ਟਿਊਮਰ ਹੋ ਗਿਆ ਸੀ, ਜਿਸ ਕਰਕੇ ਉਸ ਨੂੰ ਬਹੁਤ ਹੀ ਦੁੱਖ ਦੇਖਣੇ ਪਏ। ਤੇ ਜਿਸ ਤੋਂ ਬਾਅਦ ਉਹਨਾਂ ਦਾ ਇੱਕ ਆਪਰੇਟ ਹੋਇਆ, ਤੇ ਜਦੋਂ ਕਿ ਉਸ ਦਾ ਆਪਰੇਟ ਹੋ ਰਿਹਾ ਸੀ ਤੇ ਉਦੋਂ ਬਾਅਦ ਉਸਦੇ ਪਿਤਾ ਨੇ ਫੋਨ ਕੀਤਾ, ਜਦੋਂ ਸਕਸੈਸਫੁਲ ਹੋ ਗਿਆ ਸੀ ਆਪਰੇਟ, ਤੇ ਉਹਨਾਂ ਨੇ ਫੋਨ ਕੀਤਾ ਕਿ ਤੇਰੇ ਮਾਤਾ ਜੀ ਹੁਣ ਠੀਕ ਨੇ ਤੇ ਹੁਣ ਅਸੀਂ ਇਸ ਨੂੰ ਘਰ ਵਿੱਚ ਲੈ ਕੇ ਆ ਰਹੇ ਹਾਂ ਤੇ ਤੁਸੀਂ ਸਫਾਈ ਵਗੈਰਾ ਕਰ ਦਿਓ, ਹੈ ਨਾ। ਹੁੰਦਾ ਹੀ ਹੈ ਜਿੱਥੇ ਇੱਕ ਮਰੀਜ਼ ਨੂੰ ਪਾਉਣਾ ਹੈ ਘਰ ਵਿੱਚ, ਹੈ ਨਾ, ਕਿ ਸਾਰੀਆਂ ਚੀਜ਼ਾਂ ਨੂੰ ਤੁਸੀਂ ਰੱਖੋ ਤੇ ਅਸੀਂ ਆਉਣੇ ਆ। ਤੇ ਉਸ ਤੋਂ ਕੁਝ ਟਾਈਮ ਬਾਅਦ ਹੀ, 5-10 ਮਿੰਟਾਂ ਬਾਅਦ ਹੀ ਕਾਲ ਇਹੋ ਜਿਹੀ ਆਉਂਦੀ ਹੈ ਕਿ ਜਿਸ ਨਾਲ ਪ੍ਰਭਲੀਨ ਕੌਰ ਅਤੇ ਉਸ ਦਾ ਭਰਾ ਬਹੁਤ ਹੀ ਜ਼ਿਆਦਾ ਟੁੱਟ ਚੁੱਕੇ ਹੁੰਦੇ ਨੇ, ਬਹੁਤ ਹੀ ਜ਼ਿਆਦਾ ਰੋਣ ਕੁਰਲਾਉਣ ਲੱਗ ਜਾਂਦੇ ਹਨ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਮਾਤਾ ਜੀ ਦੀ ਡੈਥ ਹੋ ਚੁੱਕੀ ਹੈ।
ਜਿਸ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਦੁੱਖਾਂ ਦਾ ਮਾਹੌਲ ਬਣ ਜਾਂਦਾ ਹੈ। ਜਿਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਦੁੱਖਾਂ ਦੇ ਵਿੱਚ ਹੀ ਇਹ ਸੋਚਦੇ ਨੇ ਕਿ ਹਾਂ ਕਿ ਹੁੰਦਾ ਹੀ ਹੈ, ਜਦੋਂ ਇੰਨਾ ਕਰੀਬ ਇੱਕ ਮਾਂ ਹੀ ਚਲੀ ਜਾਵੇ ਤੇ ਉਸ ਟਾਈਮ ਬੱਚੇ ਨੂੰ ਹੁੰਦਾ ਹੈ ਕਿ ਮੈਂ ਆਪਦਾ ਸਭ ਕੁਝ ਛੱਡ ਦਾਂ, ਤੇ ਉਸ ਟਾਈਮ ਉਸ ਦਾ ਰੱਬ ਦੇ ਉੱਤੋਂ ਵਿਸ਼ਵਾਸ ਵੀ ਉੱਠ ਜਾਂਦਾ ਹੈ। ਇਸੇ ਤਰ੍ਹਾਂ ਹੀ ਇਹਨਾਂ ਦੋਨਾਂ ਨਾਲ ਹੋਇਆ। ਇਹਨਾਂ ਨੂੰ ਰੱਬ ਤੋਂ ਵਿਸ਼ਵਾਸ ਉੱਠ ਚੁੱਕਿਆ ਸੀ। ਇਹਨਾਂ ਨੂੰ ਇਹ ਸੀ ਕਿ ਜਿਨ੍ਹਾਂ ਨੇ ਸਾਨੂੰ ਸਾਂਭਣਾ ਸੀ, ਸਾਨੂੰ ਪਾਲਣਾ ਪੋਸਣਾ ਸੀ, ਤੇ ਉਹ ਹੀ ਸਾਡੇ ਤੋਂ ਗਏ ਚੁੱਕੇ ਨੇ। ਉਸ ਟਾਈਮ ਪ੍ਰਭਲੀਨ ਦੀ ਉਮਰ 11 ਸਾਲ, 11-12 ਸਾਲ ਹੈਗੀ ਸੀ। ਉਸ ਟਾਈਮ ਇਹ ਕੀਰਤਨ ਛੱਡਣ ਦਾ ਨਿਰਣੇ ਲੈ ਚੁੱਕੇ ਸਨ ਦੋਵੇਂ ਭੈਣ ਭਰਾ ਕਿ ਅਸੀਂ ਅੱਜ ਤੋਂ ਬਾਅਦ ਕੀਰਤਨ ਨਹੀਂ ਕਰਾਂਗੇ। ਜਿਸ ਕਰਕੇ ਫਿਰ ਉਹਨਾਂ ਨੇ ਕੀਰਤਨ ਜਦੋਂ ਛੱਡਣ ਬਾਰੇ ਆਪਣੇ ਪਿਤਾ ਨੂੰ ਦੱਸਿਆ ਕਿ ਹਾਂ ਕਿ ਅਸੀਂ ਕੀਰਤਨ ਨਹੀਂ ਕਰਨਾ, ਸਾਡੇ ਜਦੋਂ ਮਾਤਾ ਹੀ ਨਹੀਂ ਰਹੇ ਜਿਨ੍ਹਾਂ ਨੇ ਸਾਨੂੰ ਇਸ ਚੀਜ਼ ਵੱਲ ਲੈ ਕੇ ਆਂਦਾ ਸੀ, ਹੁਣ ਅਸੀਂ ਕੀਰਤਨ ਕਰਨਾ ਕੀ ਕਰਨਾ ਹੀ ਨਹੀਂ। ਜਿਸ ਤੋਂ ਬਾਅਦ ਉਸਦੇ ਪਿਤਾ ਜੀ ਸਮਝਾਉਂਦੇ ਨੇ ਕਿ ਜਿਹੜੀ ਤੁਹਾਡੀ ਮਾਤਾ ਸੀ, ਉਸ ਦੀ ਮਰਦੇ ਦਮ ਤੀਕਰ ਵੀ ਉਸਨੇ ਇਹ ਹੀ ਕਿਹਾ ਕਿ ਭਾਵੇਂ ਕੁਝ ਵੀ ਹੋ ਜੇ, ਪਰ ਮੇਰੇ ਬੱਚੇ ਆਪਣੇ ਘਰ ਵਿੱਚ ਕਿੰਨਾ ਗਮ, ਕਿੰਨੇ ਦੁੱਖ ਹੋਣ, ਪਰ ਜਿਹੜੇ ਮੇਰੇ ਬੱਚੇ ਆ ਉਹ ਕੀਰਤਨ ਜ਼ਰੂਰ ਕਰਨ। ਠੀਕ ਹੈ। ਇਸ ਤੋਂ ਬਾਅਦ ਫਿਰ ਉਹਨਾਂ ਦੋਵਾਂ ਦੇ ਹੰਝੂ ਆ ਗਏ ਅੱਖਾਂ ਦੇ ਵਿੱਚ ਤੇ ਉਹਨਾਂ ਨੇ ਸੋਚਿਆ ਕਿ ਨਹੀਂ, ਸਾਡੇ ਮਾਂ ਦੀ ਇੱਛਾ ਸੀ, ਇਸ ਕਰਕੇ ਉਹ ਸੋਚਦੇ ਨੇ ਕਿ ਹਾਂ ਅਸੀਂ ਕਰਾਂਗੇ। ਠੀਕ ਹੈ। ਇਸ ਤੋਂ ਬਾਅਦ ਉਹ ਫਿਰ ਲਗਾਤਾਰ ਕੀਰਤਨ ਉਹਨਾਂ ਦੇ ਕਰਦੇ ਰਹਿੰਦੇ ਨੇ ਤੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜਾ ਕੇ ਉਹ ਕੀਰਤਨ ਕਰਦੇ ਨੇ, ਕਿਉਂਕਿ ਉਹਨਾਂ ਦੀ ਬੁਕਿੰਗ ਕਾਫੀ ਟਾਈਮ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। ਇਸ ਦੇ ਦੌਰਾਨ ਹੀ ਜਦੋਂ ਮਲੇਸ਼ੀਆ ਵਗੈਰਾ ਜਾਂਦੇ ਨੇ, ਉੱਥੇ ਉਸ ਦੀ ਇੱਕ ਫਰੈਂਡ ਬਣਦੀ ਹੈ। ਉਹ ਫਰੈਂਡ ਹੀ ਬਾਅਦ ਵਿੱਚ ਬੰਗਲਾ ਸਾਹਿਬ ਉੱਥੇ ਆਉਂਦੇ ਨੇ ਮੱਥਾ ਟੇਕਣ। ਉਸ ਦੀ ਜਿਹੜੀ ਫਰੈਂਡ ਹੁੰਦੀ ਹੈ, ਉਸ ਦੇ ਵੀ ਦੋ ਤਿੰਨ ਫਰੈਂਡ ਆਉਂਦੇ ਨੇ, ਉੱਥੇ ਮੱਥਾ ਟੇਕਦੇ ਨੇ ਤੇ ਮੱਥਾ ਟੇਕਣ ਤੋਂ ਬਾਅਦ ਕੋਈ ਫੋਟੋ ਵਗੈਰਾ ਖਿੱਚ ਰਹੇ ਸਨ, ਜਿੱਥੇ ਕਿ ਉੱਥੇ ਇੱਕ ਜਿਹੜੇ ਗੁਰੂ ਰੱਖੇ ਹੁੰਦੇ ਨੇ, ਬਾਬਾ ਜੀ ਸਨ ਸੇਵਾ ਤੇ, ਠੀਕ ਹੈ, ਉਹਨਾਂ ਨੇ ਉਹਨਾਂ ਨੂੰ ਰੋਕਿਆ, ਸ਼ਾਇਦ ਝਿੜਕ ਦਿੱਤਾ, ਜਿਸ ਕਰਕੇ ਉਹ ਬਹੁਤ ਜ਼ਿਆਦਾ ਡਰ ਗਈ ਸੀ ਕੁੜੀ। ਤੇ ਉਹਨਾਂ ਨੇ ਪ੍ਰਭਲੀਨ ਨੂੰ ਜਦੋਂ ਦੱਸਿਆ ਕਿ ਹਾਂ ਕਿ ਮੈਨੂੰ ਬਾਬਾ ਜੀ ਡਾਂਟ ਰਹੇ ਨੇ, ਮੈਂ ਕਿ ਇੱਥੇ ਨਾ ਕਿ ਨਹੀਂ, ਮੈਂ ਇਸ ਤਰ੍ਹਾਂ, ਉਹ ਘਬਰਾ ਗਈ, ਉਹਨੇ ਦੱਸਿਆ। ਤੇ ਉਸ ਟਾਈਮ ਹੀ ਪ੍ਰਭਲੀਨ ਕੁਝ ਕਰਨ ਦੀ ਬਜਾਏ ਕਿ ਉਸ ਟਾਈਮ ਹੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਪਾ ਦਿੰਦੇ ਨੇ ਕਿ ਹਾਂ ਕਿ ਉੱਥੇ ਬੰਗਲਾ ਸਾਹਿਬ ਇੱਦਾਂ ਇੱਕ ਕੁੜੀ, ਮੁਸਲਿਮ ਕੁੜੀ ਗਈ ਸੀ ਮੱਥਾ ਟੇਕਣ, ਉਸ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਇਆ। ਜਿਸ ਤੋਂ ਬਾਅਦ ਹੈੱਡ ਗ੍ਰੰਥੀ ਰਣਜੀਤ ਸਿੰਘ ਨੇ ਉਹਨਾਂ ਨੂੰ ਕਾਲ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਹਾਂ ਕਿ ਤੁਸੀਂ ਇਹ ਵੀਡੀਓ ਡਿਲੀਟ ਕਰ ਦਿਓ। ਜਦੋਂ ਉਹ ਕਹਿੰਦੇ ਨੇ ਕਿ ਮੈਂ ਨਹੀਂ ਕਰਨੀ, ਤੇ ਇਸ ਤੋਂ ਬਾਅਦ ਉਹ ਹੈੱਡ ਗ੍ਰੰਥੀ ਕਹਿੰਦੇ ਨੇ ਕਿ ਤੂੰ ਜਾਣਦੀ ਨਹੀਂ ਮੈਂ ਕੌਣ ਆ। ਇਸ ਤਰ੍ਹਾਂ ਕਰਕੇ ਉਹਨਾਂ ਦੇ ਵਿੱਚ ਵਾਰਤਾਲਾਪ ਇਹ ਬੀਬੀ ਪ੍ਰਭਲੀਨ ਵੱਲੋਂ ਦੱਸਿਆ ਗਿਆ ਹੈ ਕਿ ਇਸ ਤਰ੍ਹਾਂ ਕਿਹਾ ਗਿਆ ਹੈ, ਪਰ ਇਸ ਦਾ ਕੋਈ ਪ੍ਰੂਫ ਨਹੀਂ ਹੈਗਾ, ਰਿਕਾਰਡਿੰਗ ਵਗੈਰਾ ਨਹੀਂ ਹੈਗੀ। ਜਿਸ ਤੋਂ ਬਾਅਦ ਹੁਣ ਉਹ ਰਣਜੀਤ ਸਿੰਘ ਜਿਹੜੇ ਹੈੱਡ ਗ੍ਰੰਥੀ ਨੇ ਉਹ ਸਾਹਮਣੇ ਅਜੇ ਤੱਕ ਨਹੀਂ ਆਏ, ਬਿਲਕੁਲ ਉਹਨਾਂ ਨੇ ਜਵਾਬ ਨਹੀਂ ਦਿੱਤਾ। ਕਈ ਥਾਵਾਂ ਤੇ ਉਹਨਾਂ ਨੇ ਫੋਨ ਵੀ ਬੰਦ ਕਰ ਰੱਖੇ ਨੇ, ਜਿਸ ਕਰਕੇ ਉਹਨਾਂ ਨੇ ਫਿਰ ਇਹ ਵੀਡੀਓ ਲਗਾਤਾਰ ਇਸ ਮੁੱਦੇ ਦੇ ਬਾਰੇ ਗਾਂਹ ਦੀ ਗਾਂਹ ਪਾਈ ਗਿਆ ਪ੍ਰਭਲੀਨ ਕੌਰ, ਜਿਸ ਦੇ ਕਰਕੇ ਉਸ ਦੀਆਂ ਬਾਅਦ ਵਿੱਚ ਸ਼ਾਰਟ ਵੀਡੀਓ ਆਉਣ ਲੱਗ ਪਈਆਂ ਪਜਾਮੇ ਵਾਲੀ ਤੇ ਇਸ ਤਰ੍ਹਾਂ ਉਹ ਬਾਕੀ ਜਿਹੜੀਆਂ ਤੁਹਾਨੂੰ ਪਤਾ ਅਸ਼ਲੀਲ ਵੀਡੀਓ ਉਹਨਾਂ ਦੀਆਂ ਵਾਇਰਲ ਹੁੰਦੀਆਂ ਨੇ ਕਿ ਨਾ ਕਿ ਜਿਹੜੀਆਂ ਬੋਲ ਰਹੇ ਹੁੰਦੇ ਨੇ ਸ਼ਾਰਟ। ਇੱਕ ਗੱਲ ਇੱਥੇ ਇਹ ਸੋਚਣ ਵਾਲੀ ਹੈ ਕਿ ਪਹਿਲਾਂ ਇਹ ਵਿਵਾਦਾਂ ਤੋਂ ਪਹਿਲਾਂ, ਜਦੋਂ ਕਿ ਬੰਗਲਾ ਸਾਹਿਬ ਵਾਲੀ ਘਟਨਾ ਤੋਂ ਪਹਿਲਾਂ ਇਹੋ ਜਿਹਾ ਉਹਨਾਂ ਦਾ ਕੋਈ ਵੀ ਸੋਸ਼ਲ ਮੀਡੀਆ ਤੇ ਕੁਝ ਵੀ ਨਹੀਂ ਉਹ ਹੁੰਦਾ ਵਾਇਰਲ, ਪਰ ਜਦੋਂ ਹੀ ਇਹ ਘਟਨਾ ਹੁੰਦੀ ਉਸ ਤੋਂ ਬਾਅਦ ਹੀ ਇਹ ਚੀਜ਼ਾਂ ਨਿਕਲ ਕੇ ਅੱਗੇ ਆਉਂਦੀਆਂ ਹੈ। ਇੱਥੋਂ ਕਿਤੇ ਨਾ ਕਿਤੇ ਉਸ ਘਟਨਾ ਦੇ ਨਾਲ ਜੋੜਿਆ ਜਾਂਦਾ ਹੈ ਇਸ ਚੀਜ਼ ਨੂੰ ਕਿ ਸ਼ਾਇਦ ਇਸ ਤੋਂ ਉਸ ਚੀਜ਼ ਦਾ ਵੀਡੀਓ ਪਾਉਣ ਦਾ ਬਦਲਾ ਹੀ ਲਿਆ ਜਾ ਰਿਹਾ ਹੋਵੇ ਜਾਂ ਇਸ ਤਰ੍ਹਾਂ ਕੁਝ ਵੀ ਹੋ ਸਕਦਾ। ਇਸ ਚੀਜ਼ ਦਾ ਆਪਾਂ ਨੂੰ ਬਿਲਕੁਲ ਪੂਰੀ ਤਰ੍ਹਾਂ ਨਹੀਂ ਪਤਾ। ਕਈ ਲੋਕ ਉਸ ਦੇ ਵਿਰੋਧ ਵਿੱਚ ਹਨ, ਕਈ ਉਸ ਦੇ ਪੱਖ ਵਿੱਚ ਹਨ। ਇਹ 2025 ਦੇ ਵਿੱਚ ਹੀ ਉਸ ਦੇ ਨਾਲ ਇੰਨੀਆਂ ਘਟਨਾ ਵਾਪਰੀਆਂ ਨੇ ਤੇ ਪਹਿਲਾਂ ਉਹ ਕੀਰਤਨ ਵਗੈਰਾ ਆਪਦੇ YouTube channel ਤੇ ਪਾਉਂਦੇ ਸੀ ਤੇ ਹੁਣ ਵੀ ਫਿਰ ਹੁਣ ਉਹਨਾਂ ਨੇ ਥੋੜ੍ਹੇ ਟਾਈਮ ਪਹਿਲਾਂ ਵਲੌਗਿੰਗ ਸ਼ੁਰੂ ਕਰ ਦਿੱਤੀ ਸੀ, ਜਿਸ ਤੋਂ ਬਾਅਦ ਕਿ ਉਹ ਵਲੌਗ ਬਣਾਉਂਦੇ ਤੇ ਅਪਲੋਡ ਕਰਦੇ ਸੀ। ਉਹਨਾਂ ਦੇ ਵਲੌਗ ਦੇ ਵਿੱਚ ਤੁਸੀਂ ਜ਼ਿਆਦਾਤਰ ਦੇਖੋਗੇ ਤੇ ਉਸ ਦਾ ਭਰਾ ਹੀ ਨਾਲ ਹੁੰਦਾ ਹੈ। ਉਸ ਦੀਆਂ ਸਵੀਮਿੰਗ ਪੂਲ ਦੀਆਂ ਵੀ, ਉਸ ਦਾ ਕਹਿਣਾ ਹੈ ਕਿ ਆਪਾਂ ਜੇਕਰ ਆਪਣੀ ਇਹ ਜਿਹੜੀ ਨਵੀਂ ਪੀੜ੍ਹੀ ਉਹਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜੇਕਰ ਅਸੀਂ ਗੁਰੂ ਵੱਲ ਹੋ ਗਏ ਤੇ ਸਾਡੀਆਂ ਸਾਰੀਆਂ ਮਨੋਰੰਜਨ ਚੀਜ਼ਾਂ ਛੁੱਟ ਜਾਣੀਆਂ ਹੈ। ਇਸ ਕਰਕੇ ਮੈਂ ਇਸ ਚੀਜ਼ ਨੂੰ ਵਲੌਗਿੰਗ ਵਗੈਰਾ ਬਣਾਉਣੀ ਆ ਕਿ ਹਾਂ ਕਿ ਬੱਚਿਆਂ ਨੂੰ ਇਹ ਨਾ ਲੱਗੇ ਕਿ ਹਾਂ ਕਿ ਜੇ ਅਸੀਂ ਕੀਰਤਨ ਕਰਾਂਗੇ ਤੇ ਇਸ ਕੀਰਤਨ ਕਰਨ ਵਿੱਚ ਹੀ ਰਹਿ ਜਾਂਗੇ, ਅਸੀਂ ਆਪਦੀ ਲਾਈਫ ਇੰਜੋਏ ਨਹੀਂ ਕਰ ਸਕਦੇ। ਉਹ ਕਹਿੰਦੇ ਕਿ ਮੈਂ ਇਹ ਇੱਕ ਉਦਾਹਰਣ ਬਣਨਾ ਚਾਹੁੰਦੀ ਹਾਂ ਕਿ ਹਾਂ ਕਿ ਤੁਸੀਂ ਆਪਦੀ ਲਾਈਫ ਵੀ ਇੰਜੋਏ ਕਰ ਸਕਦੇ ਜੇ, ਨਾਲ ਨਾਲ ਕੀਰਤਨ ਵੀ ਕਰ ਸਕਦੇ ਆ। ਪਰ ਇਹ ਹੁੰਦਾ ਹੈ ਕਿ ਕੁਝ ਕੁਝ ਗੱਲਾਂ ਗਲਤ ਹੋ ਜਾਂਦੀਆਂ ਨੇ, ਗਲਤੀ ਨਾਲ ਹੋ ਗਈਆਂ ਹੋਣ, ਉਹ ਚੀਜ਼ਾਂ ਅੱਗੇ ਆ ਗਈਆਂ ਨੇ। ਤੇ ਜਿਹੜੇ ਬੀਬੀ ਦਲੇਰ ਕੌਰ ਹਨ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਉਸ ਭੈਣ ਨੂੰ ਮਾਫ ਕੀਤਾ ਜਾਵੇ, ਕਿ ਇਹ ਗਲਤੀ ਤਾਂ ਹਰੇਕ ਕੋਲ ਹੋ ਜਾਂਦੀ ਹੈ ਤੇ ਮਾਫ ਵੀ ਗੁਰੂ ਹੀ ਕਰਨ ਵਾਲਾ, ਆਪਾਂ ਤਾਂ ਕੋਈ ਹੈ ਹੀ ਨਹੀਂ। ਇਸ ਕਰਕੇ ਇਸ ਚੀਜ਼ ਨੂੰ ਨਾ ਜ਼ਿਆਦਾ ਭੜਕਾਇਆ ਜਾਵੇ, ਇਸ ਨੂੰ ਇੱਥੇ ਹੀ ਖਤਮ ਕੀਤਾ ਜਾਵੇ, ਕਿਉਂਕਿ ਜਿਹੜੀ ਅਰਦਾਸ ਗਲਤ ਹੋ ਰਹੀ ਉਸ ਬਾਰੇ ਤਾਂ ਕੋਈ ਬੋਲ ਨਹੀਂ ਰਿਹਾ। ਇਸ ਮਸਲੇ ਦੇ ਬਾਰੇ ਲੋਕਾਂ ਨੇ ਇੰਨਾ ਭਖਿਆ ਹੈ ਨਾ। ਹੁਣ ਜਿਹੜੇ ਗੁਰੂ ਗ੍ਰੰਥੀ ਸਾਹਿਬ ਨਾਲ ਇੱਕ ਹੋਰ ਹੋਇਆ, ਉਸ ਬਾਰੇ ਵੀ ਕੋਈ ਨਹੀਂ ਹੁਣ ਬੋਲ ਰਿਹਾ। ਤੇ ਦੂਸਰੀਆਂ ਜਿਹੜੀਆਂ ਗੱਲਾਂ ਨੇ ਲੋਕ ਜਿਨ੍ਹਾਂ ਨੂੰ ਕਿਉਂ ਚੁੱਕਦੇ ਨੇ, ਹਨਾ, ਇਸ ਤਰ੍ਹਾਂ ਕਰਕੇ ਕਿ ਕਾਫੀ ਜ਼ਿਆਦਾ ਮੁੱਦੇ ਉਹਨਾਂ ਦੇ ਨਾਲ ਜੋੜੇ ਗਏ ਨੇ ਤੇ ਕਾਫੀ ਜ਼ਿਆਦਾ ਕਿ ਇਸ ਨਾਲ ਜਿਹੜੇ ਗੁਰੂ ਦੇ ਸਿੱਖ ਨੇ ਉਹਨਾਂ ਦੀ ਵੀ ਤਾਂ ਭੰਡੀ ਏ, ਉਸ ਚੀਜ਼ ਤੋਂ ਵੀ ਤਾਂ ਭੰਡਿਆ ਹੀ ਜਾ ਰਿਹਾ ਹੈ। ਇਸ ਤਰ੍ਹਾਂ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਵਿਵਾਦ ਜੁੜ ਚੁੱਕੇ ਨੇ। ਹੁਣ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਕੀਰਤਨ ਨਹੀਂ ਕਰਾਂਗੀ, ਕੀਰਤਨ ਮੈਂ ਛੱਡ ਦਾਂਗੀ। ਤੇ ਕੀ ਹੁਣ ਸਾਰੇ ਲੋਕਾਂ ਦਾ ਇਹ ਕਹਿਣਾ ਹੈ, ਜਿੱਥੇ ਉਹਨੇ ਕੀਰਤਨ ਛੱਡਿਆ ਹੈ, ਮੇਰੇ ਖਿਆਲ ਵਿੱਚ ਉਹਨਾਂ ਨੇ ਆਪਦਾ ਕੀਰਤਨ ਛੱਡਣ ਦੇ ਨਾਲ ਨਾਲ ਵਲੌਗਿੰਗ ਵੀ ਛੱਡ ਦਿੱਤੀ ਏ ਲੱਗ ਰਿਹਾ, ਪਰ ਹਾਲੇ ਕੁਝ ਵੀ ਪਤਾ ਨਹੀਂ, ਪਰ ਥੋੜ੍ਹਾ ਜਿਹਾ ਪਤਾ ਲੱਗ ਰਿਹਾ। ਬਾਕੀ ਇਹ ਗੱਲ ਹੈ ਕਿ ਕੀਰਤਨ ਨਹੀਂ ਛੱਡਣਾ ਚਾਹੀਦਾ ਸੀ। ਕਈ ਲੋਕ ਉਸ ਦੇ ਨਾਲ ਵੀ ਨੇ ਤੇ ਕੋਈ ਉਸ ਦੇ ਵਿਰੋਧ ਵਿੱਚ ਵੀ ਹਨ, ਹਨਾ। ਤੇ ਚੱਲ ਜੋ ਵੀ ਤੁਹਾਡਾ ਹੋ ਰਿਹਾ ਨਾ, ਪਰ ਤੁਹਾਨੂੰ ਕੀਰਤਨ ਨਹੀਂ ਸੀ ਛੱਡਣਾ ਚਾਹੀਦਾ। ਜੇ ਤੁਹਾਡੀ ਮਾਂ ਦਾ ਸੁਪਨਾ, ਹੁਣ ਤੁਸੀਂ ਕਿਉਂ ਛੱਡ ਰਹੇ ਹੋ? ਜੇ ਤੁਸੀਂ ਉਦੋਂ 6, 11, 12 ਸਾਲਾਂ ਦੇ ਨਹੀਂ ਛੱਡਿਆ, ਹੁਣ ਤੁਸੀਂ ਇੱਕ ਨਿੱਕੇ ਜਿਹੇ ਵਿਵਾਦ ਅੱਗੇ ਆਉਣ ਕਾਰਨ ਕਿ ਛੋਟਿਆਂ ਵਿਵਾਦਾਂ ਦੇ ਵਿੱਚ ਘਿਰ ਕੇ ਹੀ ਤੁਸੀਂ ਇਹ ਚੀਜ਼ਾਂ ਇੰਨੀ ਆਸਾਨੀ ਨਾਲ ਗੁਰੂ ਦੇ ਸਿੱਖ ਹੋਣੋਂ ਕਿਉਂ ਛੱਡ ਰਹੇ? ਤੁਸੀਂ ਇਹਦਾ ਚੈਨਲ, ਹਨਾ, ਛੱਡੋ ਜਾਂ ਕੋਈ ਵੀ ਚੀਜ਼, ਪਰ ਇਹ ਆ ਕਿ ਉਹ ਆਪਦੀ ਕਮਾਈ ਦਾ ਧੰਦਾ ਹੈ, ਠੀਕ ਹੈ। ਤੇ ਇੱਧਰ ਕੀਰਤਨ ਨਹੀਂ ਸੀ ਛੱਡਣਾ ਚਾਹੀਦਾ। ਕੀਰਤਨ ਵਾਲੀਆਂ ਵੀ ਵੀਡੀਓ ਅਪਲੋਡ ਹੋ ਸਕਦੀਆਂ ਨੇ, ਉਹ ਸ਼ਾਇਦ ਹੋਣ ਕਰਨਗੀਆਂ। ਪਰ ਜਿੱਥੋਂ ਤੱਕ ਪਹਿਲਾਂ ਤਾਂ ਬੀਬੀ ਪ੍ਰਭਲੀਨ ਨੇ ਇਹ ਕਿਹਾ ਸੀ ਕਿ ਮੈਂ ਕੋਈ ਵੀ ਵੀਡੀਓ ਅਪਲੋਡ ਨਹੀਂ ਕਰਾਂਗੇ, ਪਰ ਕੱਲ੍ਹ ਤੁਹਾਨੂੰ ਪਤਾ ਹੈ ਕਿ ਇੱਕ ਗੁਰੂ ਜਿਹੜੇ ਗ੍ਰੰਥੀ ਸਾਹਿਬ ਬਾਰੇ ਬੋਲ ਰਿਹਾ ਸੀ, ਉਹ ਉਹਨਾਂ ਨੇ ਵੀਡੀਓ ਹੁਣ ਫਿਰ ਅਪਲੋਡ ਕਰ ਦਿੱਤੀ ਹੈ। ਤੇ ਤੁਹਾਡੀ ਕੀ ਸੋਚ ਹੈ ਕਿ ਇਹ ਵੀਡੀਓ ਬਣਾਉਣਾ ਛੱਡਣਗੇ ਜਾਂ ਇਕੱਲਾ ਕੀਰਤਨ ਹੀ ਛੱਡਣਗੇ? ਤੁਹਾਡੀ ਕੀ ਰਾਏ? ਤੁਸੀਂ ਵੀ। ਬੀਬੀ ਪ੍ਰਭਲੀਨ ਕੌਰ ਦਾ ਇਹ ਵੀ ਕਹਿਣਾ ਹੈ ਕਿ ਹੁਣ ਲੋਕ ਉਸ ਦੀਆਂ AI ਨਾਲ ਕਾਫੀ ਜ਼ਿਆਦੀਆਂ ਵੀਡੀਓ ਬਣਾ ਰਹੇ ਨੇ, ਕਾਫੀ ਜ਼ਿਆਦਾ ਬੋਲ ਰਹੇ ਨੇ, ਹਨਾ, AI ਵਾਲੀਆਂ ਵੀਡੀਓ ਬਣਾ ਕੇ ਕਿ ਕਿਸੇ ਉਹਨਾਂ ਨੇ ਦਮਾਲਾ ਲਾਇਆ ਹੋਇਆ, ਵੈਸੇ ਵਾਲ ਖੁੱਲ੍ਹੇ ਛੱਡੇ ਹੋਏ ਨੇ, ਹਨਾ, ਕਿ ਇਹੋ ਜਿਹੀਆਂ ਵੀਡੀਓ। ਉਹ ਕਹਿੰਦੀ ਕਿ ਮੈਨੂੰ ਕੋਈ ਲੋਕਾਂ ਤੋਂ ਸ਼ੱਕ ਨਹੀਂ ਹੈਗਾ ਕਿ ਇਹੋ ਜਿਹੀਆਂ ਚੀਜ਼ਾਂ ਨਾ ਹੋਣ ਵਾਲੀ, ਅੱਗੇ ਵੀ ਬਹੁਤ ਸਾਰੀਆਂ ਹੋ ਸਕਦੀਆਂ, ਸ਼ਾਇਦ ਮੇਰੇ ਭਰਾ ਦੇ ਨਾਲ ਵੀ ਗਲਤ ਵੀਡੀਓ ਬਣਾਈਆਂ ਜਾਣ AI ਦੇ ਥਰੂ, ਤੇ ਮੈਨੂੰ ਇਸ ਦੇ ਉੱਤੇ ਕੋਈ ਵੀ ਸ਼ੱਕ ਜਾਂ ਕੋਈ ਮੈਨੂੰ ਹੈਰਾਨੀ ਨਹੀਂ ਹੋਵੇਗੀ, ਕਿਉਂਕਿ ਮੈਂ ਜਿਹੜੀ ਆਵਾਜ਼ ਚੁੱਕੀ ਹੈ ਉਸ ਦੇ ਖਿਲਾਫ ਲੋਕਾਂ ਨੇ ਬਹੁਤ, ਮੈਨੂੰ ਇਹ ਸੀ ਕਿ ਸਪੋਰਟ ਮਿਲੇਗੀ, ਪਰ ਲੋਕਾਂ ਨੇ ਉਸ ਦੇ ਉਲਟ ਹੀ ਸਪੋਰਟ ਵੀ ਕਾਫੀ ਲੋਕਾਂ ਨੇ ਕੀਤੀ ਹੈ, ਬਟ ਜਿਹੜਾ ਉਸ ਦਾ ਮਜ਼ਾਕ ਬਣਿਆ ਉਹ ਇੱਕ ਅਲੱਗ ਚੀਜ਼ ਬਣ ਕੇ ਰਹਿ ਗਈ ਹੈ, ਜਿਸ ਤੋਂ ਬਹੁਤ ਹੀ ਜ਼ਿਆਦਾ ਦੁਖੀ ਨੇ। ਤੇ ਉਸਨੇ ਕਿਹਾ ਹੈ ਕਿ ਹਾਂ ਕਿ ਇਹ ਪਰ ਐਦਾਂ ਨਹੀਂ ਕਰਨਾ ਚਾਹੀਦਾ, AI ਨਾਲ ਵੀਡੀਓ ਉਹਨਾਂ ਦੀਆਂ ਨਹੀਂ ਬਣਾਉਣੀਆਂ ਚਾਹੀਦੀਆਂ। ਫਿਰ ਵੀ ਉਹ ਇੱਕ ਗੁਰੂ ਦੀ ਸਿੱਖ ਹੈ, ਠੀਕ ਹੈ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ, ਇਸ ਕਰਕੇ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਤਾਂ ਜੋ ਇੱਦਾਂ ਕੁਝ ਵੀ ਗਲਤ ਨਾ ਹੋ ਸਕੇ ਕਿਸੇ ਨਾਲ ਵੀ। ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਆਪਾਂ ਕਿਹਨਾਂ ਦੀ ਬਾਇਓਗ੍ਰਾਫੀ ਬਾਰੇ ਲੈ ਕੇ ਆਈਏ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੇ ਆਪਣੇ ਟਵਿੰਸ ਬੇਬੀ ਵਲੌਗਿੰਗ ਜਿਹੜਾ ਹੈਗਾ ਏ, ਉਹ ਚੈਨਲ ਹੈਗਾ ਏ, ਉਸ ਨੂੰ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਪਣਾ ਦੂਸਰੇ ਚੈਨਲ ਦਾ ਗੂਗਲ ਐਡਸੈਂਸ ਆ ਗਿਆ, ਉਹ ਵੀ ਆਪਣੀ ਵੀਡੀਓ ਜ਼ਰੂਰ ਉਸ ਤੇ ਜਾ ਕੇ ਦੇਖ ਸਕਦੇ ਜੇ। ਉਹ ਕੱਲ੍ਹ ਨੂੰ ਵੀਡੀਓ ਅਪਲੋਡ ਆਪਾਂ ਕਰ ਦਿੱਤੀ ਸੀ ਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।